ਪੁਰਾਣੇ ਵੇਲਿਆਂ ਦੀ ਗੱਲ ਆ ਭਾਈ, ਇੱਕ ਵਾਰੀ ਜੰਗਲ ਦੇ ਵਿੱਚ ਕੁਛ ਲੋਕ ਰਹਿੰਦੇ ਸੀ। ਹੁਣ ਵੀ ਕੁਛ ਲੋਕ ਰਹਿੰਦੇ ਨੇ ਆਪਣੇ ਦੇਸ਼ ਦੇ ਵਿੱਚ ਵੀ, ਛੱਤੀਸਗੜ੍ਹ ਦੇ ਵਿੱਚ ਬਹੁਤ ਸਾਰੇ ਆਦੀਵਾਸੀ ਰਹਿੰਦੇ ਨੇ ਅਤੇ ਉਵੇਂ ਦੇ ਲੋਕ ਸੀਗੇ ਅਤੇ ਉਹ ਕਬੀਲੇ ਬਣਾ ਕੇ ਰਹਿੰਦੇ ਸੀ ਅਤੇ ਲੱਗਦੇ ਤਾਂ ਉਹ ਪਿੰਡਾਂ ਦੇ ਨੇੜੇ ਤੇੜੇ ਸੀਗੇ ਉਹ ਲੋਕ, ਕਿ ਪਿੰਡ ਵੀ ਜੰਗਲਾਂ ਦੇ ਨੇੜੇ ਸੀਗੇ, ਪਰ ਉਹਨਾਂ ਦਾ ਜਿਹੜਾ ਰਹਿਣ ਸਹਿਣ ਸੀ ਅਤੇ ਬੋਲਣ ਦਾ ਰਿਵਾਜ ਹੋਰ ਸਾਰਾ ਕੁਛ ਉਹ ਵੱਖਰਾ ਵੱਖਰਾ ਸੀਗਾ। ਅਤੇ ਜਿਹੜੇ ਤਾਂ ਪਿੰਡਾਂ ਦੇ ਲੋਕ ਸੀਗੇ ਉਹ ਤਾਂ ਜ਼ਿਆਦਾ ਖੇਤੀਬਾੜੀ 'ਤੇ ਨਿਰਭਰ ਸੀਗੇ ਅਤੇ ਜਿਹੜੇ ਉਹ ਆਦੀਵਾਸੀ ਜੰਗਲਾਂ ਵਾਲੇ ਲੋਕ ਸੀ ਉਹ ਦਰਖਤਾਂ 'ਤੇ ਜੰਗਲ 'ਤੇ ਨਿਰਭਰ ਕਰਦੇ ਸੀਗੇ ਅਤੇ ਸਾਰਾ ਕੰਮ ਹੀ ਉਹ ਜੰਗਲ ਦੇ ਸਿਰੋਂ ਕਰਦੇ ਸੀਗੇ। ਅਤੇ ਉਹ ਕੁਛ ਤਾਂ ਟੋਕਰੀਆਂ ਬੁਣਦੇ ਅਤੇ ਬਾਕੀ ਛੋਟੇ ਮੋਟੇ ਪਸ਼ੂਆਂ ਦਾ ਸ਼ਿਕਾਰ ਕਰਕੇ ਖਾਣਾ ਪੀਣਾ ਖਾ ਲੈਂਦੇ ਅਤੇ ਜਿਹੜਾ ਵੀ ਕੋਈ ਔਜ਼ਾਰ ਵਗੈਰਾ ਬਣਾਉਂਦੇ ਉਹ ਵੀ ਆਪਦੇ ਹੱਥੀਂ ਬਣਾ ਕੇ ਤਿਆਰ ਕਰਦੇ। ਜੰਗਲ ਦੀ ਵੀ ਸਾਰੀ ਜਾਣਕਾਰੀ ਰੱਖਦੇ ਸੀ ਅਤੇ ਆਪਦੀ ਹੋਈ ਉਹਨਾਂ ਦੀ ਭਾਸ਼ਾ ਸੀ, ਆਪਦਾ ਹੀ ਸੱਭਿਆਚਾਰ ਸੀਗਾ। ਅਤੇ ਥੋੜ੍ਹੇ ਜਿਹੇ ਅਨਪੜ੍ਹ ਹੋਣ ਕਰਕੇ ਜਿਹੜੇ ਸ਼ਹਿਰ ਦੇ ਪਿੰਡਾਂ ਦੇ ਲੋਕ ਨੇ ਉਹ ਸੋਚਦੇ ਆ ਵੀ ਇਹਨਾਂ ਨੂੰ ਮੂਰਖ ਬਣਾਉਣਾ ਬਾਹਲਾ ਸੌਖਾ ਗਾ, ਵੀ ਭੋਲੇ ਭਾਲੇ ਲੋਕ ਨੇ। ਪਰ ਕਈ ਵਾਰੀ ਇਹ ਚੀਜ਼ ਸੋਚਣੀ ਮੁਸ਼ਕਲ 'ਚ ਪਾ ਦਿੰਦੀ ਹੈ। ਅਤੇ ਇਸੇ ਚੀਜ਼ ਦੀ ਕਹਾਣੀ ਅੱਜ ਭਰਨ ਲੱਗਿਆ, ਮੂਰਖ ਦੀ ਅਕਲਮੰਦੀ। ਜਿਵੇਂ ਨਾ ਇੱਕ ਛੱਤੀਸਗੜ੍ਹ ਦੇ ਵਿੱਚ ਇੱਕ ਵਪਾਰੀ ਰਹਿੰਦਾ ਸੀ, ਉਹਦਾ ਨਾਂ ਚੰਪਕ ਲਾਲ ਸੀਗਾ ਅਤੇ ਉਹ ਰਾਏਪੁਰ ਦੇ ਲਵੇ ਇੱਕ ਪਿੰਡ 'ਚ ਰਹਿੰਦਾ ਸੀ ਅਤੇ ਪਿੰਡ ਦਾ ਬਹੁਤ ਤਕੜੇ ਦਰਜੇ ਦਾ ਵਪਾਰੀ ਅਤੇ ਉਹ ਸਾਰਾ ਕਣਕ ਵਗੈਰਾ ਅਤੇ ਆਹ ਮਸਾਲੇ ਵੇਚਣ ਦਾ, ਸਾਬਣ ਹੋਰ ਕਹਿ ਲਈਏ ਕਰਿਆਨੇ ਦੀ ਵੱਡੀ ਦੁਕਾਨ ਸੀ ਉਹਦੇ ਕੋਲੇ। ਅਤੇ ਕੰਜੂਸ ਅਤੇ ਲਾਲਚੀ ਇੰਨਾ ਵੀ ਜਦੋਂ ਵੀ ਕੋਈ ਚੀਜ਼ ਤੋਲਦੇ ਉਹ ਅਤੇ ਉਹਦਾ ਨੌਕਰ ਇੰਨਾ ਧਿਆਨ ਰੱਖਦੇ ਸੀ ਵੀ ਕਿਸੇ ਲਵੇ ਇੱਕ ਵੀ ਦਾਣਾ ਵੱਧ ਨਾ ਵਗ ਜੇ। ਅਤੇ ਸਾਰਾ ਪਿੰਡ ਜਾਣਦਾ ਸੀ ਵੀ ਜਿਹੜਾ ਇਹ ਲਾਲਚ ਹੈ ਇਹਦਾ, ਇਹਦੇ ਮੂਹਰੇ ਇਹਦਾ ਕੋਈ ਦਇਆ ਧਰਮ ਭਾਵਨਾ ਕੁਛ ਵੀ ਨਹੀਂ ਕੰਮ ਕਰਦੀ। ਅਤੇ ਉਹਦੇ ਘਰ ਵਾਲੀ ਵੀ ਹਮੇਸ਼ਾ ਰਾਣੀ ਬਣ ਕੇ ਰਹਿੰਦੀ ਸੀ ਅਤੇ ਗਹਿਣਿਆਂ ਨਾਲ ਲੱਦੀ, ਨਵੇਂ ਕੱਪੜੇ। ਪਰ ਉਹ ਜਿਹੜੀ ਸੁਭਾਅ ਦੀ ਸੀ ਉਹ ਦਿਆਲੂ ਬਹੁਤ ਸੀਗੀ, ਉਹਦੇ ਨਾਲੋਂ ਫਰਕ ਸੀਗਾ। ਅਤੇ ਇੱਕ ਵਾਰੀ ਭਾਈ ਬਰਾਂਡੇ 'ਚ ਬੈਠੇ ਨੂੰ ਉਹਨੂੰ ਗਲੀ 'ਚ ਇੱਕ ਹੋਕਾ ਸੁਣਿਆ, ਕਹਿੰਦਾ ਕੋਈ ਮੇਰੇ ਕਾਂ ਖਰੀਦ ਲਓ, ਕੋਈ ਮੇਰੇ ਕਾਂ ਖਰੀਦ ਲਓ, ਮੋਟੇ ਤਾਜ਼ੇ ਕਾਂ, ਕਾਂ ਖਰੀਦ ਲਓ ਕਾਂ। ਅਤੇ ਇਹ ਗੱਲ ਸੁਣ ਕੇ ਜਿਹੜਾ ਉਹ ਚੰਪਕ ਲਾਲ ਸੀ ਉਹ ਹੈਰਾਨ ਹੋ ਗਿਆ ਵੀ ਹੋਰ ਚੀਜ਼ਾਂ ਤਾਂ ਪਿੰਡਾਂ 'ਚ ਬਹੁਤ ਵਿਕਣੀਆਂ ਆਉਂਦੀਆਂ ਨੇ, ਵੀ ਇਹ ਕਮਲਾ ਕਾਂ ਕਿਹੜਾ ਵੇਚਦਾ ਫਿਰਦਾ ਅਤੇ ਕਿਹੜਾ ਇਹਨਾਂ ਨੂੰ ਖਰੀਦੂਗਾ। ਅਤੇ ਇਹੀ ਗੱਲ ਸੋਚਦਾ ਤੇ ਉਹ ਦੇਖਣ ਦਾ ਮਾਰਾ ਉਹ ਸੜਕ ਕੰਨੀ ਨੂੰ ਆ ਗਿਆ। ਉਹਨੇ ਦੇਖਿਆ ਵੀ ਇੱਕ ਆਦੀਵਾਸੀ ਬੰਦਾ ਸਿਰ ਤੇ ਟੋਕਰੀ ਚੱਕੀ ਉਹਦੇ ਘਰ ਕੰਨੀ ਨੂੰ ਆਉਂਦਾ ਸੀ ਤੁਰਿਆ, ਤੇ ਲਿਬੜਿਆ ਤਿਬੜਿਆ ਜਾ ਤੇ ਕਾਲੇ ਰੰਗ ਦਾ ਭਾਈ, ਜਿਵੇਂ ਜੰਗਲਾਂ 'ਚ ਲੋਕ ਰਹਿੰਦੇ ਨੇ ਉਹੀ ਜਿਹੀ ਉਹਦੀ ਬਣਤਰ ਕਹਿ ਲਈਏ, ਤੇ ਮੋਢੇ ਤੇ ਉਹਦੇ ਕੁਹਾੜੀ, ਤੇ ਕੁਹਾੜੀ ਤੋਂ ਐਂ ਲੱਗਦਾ ਸੀ ਵੀ ਇਹ ਕੋਈ ਸ਼ਿਕਾਰੀ ਹੈ। ਤੇ ਜਦੋਂ ਉਹ ਨੇੜੇ ਆਇਆ ਤਾਂ ਜਿਹੜਾ ਉਹ ਸੇਠ ਸੀ ਚੰਪਕ ਲਾਲ, ਉਹਨੇ ਉਹਨੂੰ ਬੁਲਾਇਆ ਤੇ ਕਹਿੰਦਾ ਵੀ ਕੀ ਵੇਚਦਾ ਤੂੰ? ਤਾਂ ਉਹਨੇ ਮੂਹਰੋਂ ਦੱਸਿਆ ਵੀ ਮੈਂ ਤਾਂ ਕਾਂ ਵੇਚਣ ਆਇਆ ਪਿੰਡ 'ਚ। ਤੇ ਉਹ ਕਹਿੰਦਾ ਮੈਨੂੰ ਦਿਖਾ ਇੱਧਰ ਲਿਆ ਕੇ। ਤੇ ਆ ਕੇ ਭਾਈ ਬਰਾਂਡੇ 'ਚ ਉਹਨੇ ਆਪਦੇ ਸਿਰੋਂ ਟੋਕਰੀ ਲਾਹੀ, ਤੇ ਜਦੋਂ ਉਹ ਸੇਠ ਨੇ ਦੇਖਿਆ ਟੋਕਰੀ 'ਚ, ਉਹ ਤਾਂ ਹੈਰਾਨ ਰਹਿ ਗਿਆ। ਤੇ ਟੋਕਰੀ ਦੇ ਵਿੱਚ ਭਾਈ ਦੋ ਤਿੱਤਰਾਂ ਦਾ ਜੋੜਾ ਸੀ, ਤੇ ਬਹੁਤ ਉਹ ਮੋਟੇ ਤੇ ਭਾਰੀ ਤਿੱਤਰ ਸੀਗੇ, ਤੇ ਕਾਲੇ ਤਿੱਤਰ ਜਿਹੜੇ ਹੁੰਦੇ ਨੇ ਉਹ ਬਹੁਤ ਮਹਿੰਗੇ ਹੁੰਦੇ ਨੇ, ਉਹਨਾਂ ਦਾ ਮਾਸ ਵੀ ਗਰਮ ਹੁੰਦਾ ਹੈ, ਤੇ ਪੂਰੇ ਕਹਿ ਲਈਏ ਬੇਸ਼ਕੀਮਤੀ ਸੀਗੇ। ਤੇ ਇਹ ਚੀਜ਼ ਦੇਖ ਕੇ ਉਹਨੇ ਸੋਚਿਆ ਵੀ ਇਹ ਤਾਂ ਕੋਈ ਮੂਰਖ ਬੰਦਾ ਹੈ ਵੀ ਜਿਹੜਾ ਤਿੱਤਰਾਂ ਨੂੰ ਕਾਂ ਕਹੀ ਜਾਂਦਾ ਹੈ, ਵੀ ਕਾਲੇ ਤਿੱਤਰ ਨੇ, ਇਹਨੂੰ ਤਾਂ ਇਹ ਵੀ ਨਹੀਂ ਪਤਾ ਹੋਣਾ ਵੀ ਇਹਦਾ ਵੀ ਕਿੰਨੇ ਇਹ ਮਹਿੰਗੇ ਹੁੰਦੇ ਨੇ। ਤੇ ਸੇਠ ਨੇ ਉਹਨੂੰ ਮੂਰਖ ਜਾਣ ਕੇ ਉਹ ਤੋਂ ਭਾਅ ਪੁੱਛਿਆ, ਕਹਿੰਦਾ ਵੀ ਇਹ ਕਿੰਨੇ ਦੇ ਨੇ? ਤਾਂ ਉਹ ਕਹਿਣ ਲੱਗਿਆ ਇੱਕ ਜੋੜਾ ਪੱਚੀ ਰੁਪਈਆਂ ਦਾ ਹੈ। ਤੇ ਇਹ ਸੁਣ ਕੇ ਜਿਹੜਾ ਉਹ ਸੇਠ ਸੀ ਉਹ ਕਹਿੰਦਾ ਰੁਪਈਏ ਪੰਦਰਾਂ ਤੋਂ ਵੱਧ ਇੱਕ ਆਨਾ ਵੀ ਨਹੀਂ ਦਿੰਦਾ। ਤੇ ਭਾਅ ਲਾ ਕੇ ਭਾਈ ਉਹ ਸੇਠ ਸੀ ਜਿਹੜਾ ਉਹ ਘਰ ਦੇ ਅੰਦਰ ਨੂੰ ਤੁਰ ਪਿਆ। ਤੇ ਉਹਨੇ ਫੇਰ ਪਿੱਛੋਂ ਆਵਾਜ਼ ਮਾਰੀ, ਕਹਿੰਦਾ ਵੀ ਤੁਸੀਂ ਤਾਂ ਬਹੁਤ ਦਿਆਲੂ ਬੰਦੇ ਹੋ, ਵੀ ਕੋਈ ਗੱਲ ਨਹੀਂ, ਵੀ ਤੁਸੀਂ ਇੰਨੇ 'ਚ ਹੀ ਖਰੀਦ ਲਓ, ਵੀ ਮੇਰਾ ਗੁਜ਼ਰ ਬਸਰ ਹੋ ਜਾਊਗਾ, ਮੈਂ ਵੀ ਘਰੇ ਰੋਟੀ ਲੈ ਕੇ ਜਾਣੀ ਹੈ। ਉਦੋਂ ਬਾਅਦ ਭਾਈ ਉਹਨੇ ਜੋੜਾ ਤਿੱਤਰਾਂ ਦਾ ਕੱਢ ਕੇ ਉੱਥੇ ਬਰਾਂਡੇ ਦੇ ਫਰਸ਼ 'ਤੇ ਰੱਖਤਾ, ਤੇ ਮੁੜ ਕੇ ਆਉਂਦਾ ਸੇਠ ਵੀ ਖੁਸ਼, ਤੇ ਗਿਣ ਕੇ ਪੰਦਰਾਂ ਰੁਪਈਏ ਉਹਨੂੰ ਫੜਾਤੇ ਆਦੀਵਾਸੀ ਨੂੰ। ਤੇ ਉਹਨੇ ਵੀ ਭਾਈ ਮੁਸਕਾ ਕੇ ਜੀ ਖੁਸ਼ ਜਿਹਾ ਹੋ ਕੇ ਫੜ ਲਏ ਪੈਸੇ। ਤੇ ਫਿਰ ਸੇਠ ਉਹਨੂੰ ਪੁੱਛਣ ਲੱਗਿਆ, ਕਹਿੰਦਾ ਤੇਰਾ ਨਾਂ ਕੀ ਹੈ? ਤਾਂ ਉਹਨੇ ਦੱਸਿਆ ਵੀ ਮੇਰਾ ਨਾਂ ਨੱਥੂ ਹੈ। ਤੇ ਉਹ ਕਹਿੰਦਾ ਵੀ ਠੀਕ ਹੈ, ਵੀ ਨੱਥੂ ਐਂ ਕਰੀਂ, ਜੇ ਗਾਹਾਂ ਵੀ ਤੈਨੂੰ ਕਦੇ ਹੋਰ ਇਹੋ ਜਿਹੇ ਕਾਂ ਮਿਲਣ ਵੀ ਤੂੰ ਮੈਨੂੰ ਦੇ ਜੀਂ। ਇਹ ਗੱਲ ਕਹਿ ਕੇ ਭਾਈ ਸੇਠ ਹੱਸਣ ਲੱਗਿਆ। ਉਹ ਕਹਿੰਦਾ ਵੀ ਜ਼ਰੂਰ, ਵੀ ਇੱਥੇ ਹੀ ਆਊਂਗਾ ਮੈਂ ਪਹਿਲਾਂ। ਤੇ ਇਹ ਗੱਲ ਸੁਣ ਕੇ ਤੇ ਕਹਿ ਕੇ ਉਹ ਜਿਹੜਾ ਆਦੀਵਾਸੀ ਸੀ ਉਹ ਆਪਦਾ ਭਾਈ ਮੁੜ ਗਿਆ। ਤੇ ਇੱਧਰ ਸੇਠ ਹੱਸਦਾ ਹੱਸਦਾ ਜਦੋਂ ਅੰਦਰ ਆਇਆ ਤਾਂ ਉਹਦੀ ਘਰ ਵਾਲੀ ਨੇ ਦੇਖਿਆ ਉਹ ਸ਼ਾਕਾਹਾਰੀ ਸੀ, ਮਾਸ ਨਹੀਂ ਸੀ ਖਾਂਦੀ। ਤੇ ਉਹ ਪੁੱਛਣ ਲੱਗੀ ਵੀ ਇਹ ਕਿਵੇਂ? ਤਾਂ ਉਹਨੇ ਸਾਰੀ ਗੱਲ ਹੱਸਦੇ ਹੱਸਦੇ ਨੇ ਕਹਿੰਦਾ ਵੀ ਇੱਕ ਮੂਰਖ ਬੰਦਾ ਆਇਆ ਸੀ ਤੇ ਦੱਸਤਾ ਵੀ ਉਹਨੂੰ ਤਾਂ ਇਹ ਲੱਗਦਾ ਸੀ ਵੀ ਇਹ ਕਾਂ ਨੇ, ਵੀ ਹੈਗੇ ਇਹ ਤਿੱਤਰ ਨੇ ਕਾਲੇ, ਵੀ ਬਹੁਤ ਮਹਿੰਗੇ ਹੁੰਦੇ ਨੇ ਇਹ, ਤੇ ਸਾਰੇ ਪੰਦਰਾਂ ਰੁਪਈਆਂ 'ਚ ਹੀ ਦੇ ਗਿਆ ਕਮਲਾ। ਤੇ ਉਦੋਂ ਬਾਅਦ ਭਾਈ ਉਹ ਵੀ ਸੁਣ ਕੇ ਹੱਸੀ ਤੇ ਉਹਨੂੰ ਕਹਿੰਦਾ ਵੀ ਇਹਨਾਂ ਨੂੰ ਬਣਾ ਤੂੰ। ਤੇ ਉਹ ਤਾਂ ਤਿੱਤਰ ਬਣਾਉਣ ਲੱਗ ਗਈ। ਤੇ ਉੱਧਰ ਉਹਨੇ ਆਪਦੇ ਦੋ ਦੋਸਤਾਂ ਨੂੰ ਖਾਣਾ ਖਾਣ ਵਾਸਤੇ ਸੱਦ ਲਿਆ, ਤੇ ਪੂਰਾ ਉਹਨਾਂ ਨੇ ਉੱਦਣ ਰੱਜ ਕੇ ਖਾਧਾ ਤੇ ਉਹ ਉਹਨਾਂ ਨੂੰ ਵੀ ਦੱਸਿਆ ਆਪਦੇ ਦੋਸਤਾਂ ਨੂੰ, ਤੇ ਸਾਰੀ ਰਾਤ ਖੁਸ਼ ਹੁੰਦਾ ਰਿਹਾ ਵੀ ਮੈਂ ਕਿੱਡੀ ਵੱਡੀ ਠੱਗੀ ਮਾਰ ਲਈ। ਤੇ ਦਸ ਕੁ ਦਿਨਾਂ ਬਾਅਦ ਭਈ ਉਹ ਫੇਰ ਆਪਦੇ ਬਰਾਂਡੇ 'ਚ ਬੈਠਾ ਸੀਗਾ ਸੇਠ, ਤੇ ਉਹਨੂੰ ਫੇਰ ਆਵਾਜ਼ ਸੁਣੀ ਤੇ ਕੋਈ ਹੋਕਾ ਦੇ ਰਿਹਾ ਸੀ ਵੀ ਕੋਈ ਸੋਹਣਾ ਰੰਗਣਾ ਲੈ ਲਓ, ਰੰਗਣਾ ਲੈ ਲਓ। ਇੱਕ ਭਾਂਡਾ ਸੀਗਾ ਤੇ ਉਹਨੇ ਜਦੋਂ ਦੇਖਿਆ ਤੇ ਸੁਣਿਆ ਵੀ ਇਹ ਤਾਂ ਉਹੀ ਬੰਦਾ ਜਿਹੜਾ ਉੱਦਣ ਆਇਆ ਸੀ, ਤੇ ਦੂਰੋਂ ਨਿਗਾਹ ਪਈ ਤਾਂ ਉਹਦੇ ਸਿਰ ਦੇ ਉੱਤੇ ਇੱਕ ਚਮਕਦਾ ਤਾਂਬੇ ਦਾ ਘੜਾ ਸੀਗਾ, ਜਿਹਨੂੰ ਉਹ ਰਾਂਗਣਾ ਰਾਂਗਣਾ ਕਹਿੰਦਾ ਹੁੰਦਾ ਸੀ, ਕੋਈ ਮੇਰਾ ਸੋਹਣਾ ਰਾਂਗਣਾ ਖਰੀਦ ਲਓ, ਸੋਹਣਾ ਰਾਂਗਣਾ ਖਰੀਦ ਲਓ। ਤੇ ਜਿਹੜਾ ਉਹ ਸੇਠ ਸੀ ਉਹਨੇ ਦੇਖ ਲਿਆ ਵੀ ਇਹ ਤਾਂ ਉਹੀ ਮੂਰਖ ਬੰਦਾ ਹੈ, ਤੇ ਉਹਨੇ ਜਿਵੇਂ ਉਹਦੇ ਯਾਦ ਹੀ ਹੋਇਆ ਪਿਆ ਸੀ ਨਾਂ ਉਹਦਾ, ਤੇ ਉਹਨੇ ਆਵਾਜ਼ ਮਾਰੀ ਸੇਠ ਨੇ, ਕਹਿੰਦਾ ਨੱਥੂ ਉਰੇ ਲੈ ਕੇ ਆ, ਮੈਂ ਵੀ ਦੇਖਾਂ ਵੀ ਇਹ ਰਾਂਗਣਾ ਕੀ ਹੈ। ਤੇ ਉਹ ਸੁਣ ਕੇ ਉਹਦੀ ਸੇਠ ਦੀ ਆਵਾਜ਼ ਉੱਥੇ ਬਰਾਂਡੇ 'ਚ ਆ ਗਿਆ ਸੇਠ ਕੋਲੇ, ਤੇ ਇੱਕ ਵਾਰੀ ਫੇਰ ਉਹ ਸੇਠ ਕੋਲੇ ਆ ਕੇ ਬੈਠ ਗਿਆ ਤੇ ਜਿਹੜਾ ਉਹ ਘੜਾ ਸੀ ਤਾਂਬੇ ਦਾ ਉਹ ਵੀ ਆਪਦੇ ਕੋਲ ਹੀ ਰੱਖ ਲਿਆ। ਤੇ ਸੇਠ ਨੇ ਘੜਾ ਜਦੋਂ ਚੱਕ ਕੇ ਦੇਖਿਆ, ਉਹਨੂੰ ਪਤਾ ਲੱਗਿਆ ਵੀ ਬਹੁਤ ਭਾਰੀ ਆ ਤਾਂਬੇ ਦਾ ਘੜਾ, ਤੇ ਸੋਚਿਆ ਵੀ ਹੈਗਾ ਤਾਂ ਇਹ ਬਹੁਤ ਪੁਰਾਣਾ ਹੈ ਤੇ ਵਰਤਿਆ ਵੀ ਬਹੁਤ ਹੈ ਤੇ ਵਿੱਚ ਇਹਦੇ ਗਲੀਆਂ ਵੀ ਹੋਈਆਂ ਪਈਆਂ ਨੇ, ਪਰ ਇੰਨਾ ਪੁਰਾਣਾ ਤੇ ਭਾਰੀ ਭਾਂਡਾ ਵੀ ਜੇ ਤਾਂਬੇ ਦੇ ਭਾਅ ਨਾਲ ਵੀ ਦੇਖੀਏ ਵੀ ਘੱਟੋ ਘੱਟ ਇੱਕ ਹਜ਼ਾਰ ਦਾ ਹੈ। ਤੇ ਉਹ ਮਨ ਹੀ ਮਨ 'ਚ ਸੋਚਦਾ ਹੋਇਆ ਉਹਨੂੰ ਕਹਿੰਦਾ ਵੀ ਨੱਥੂ ਤੂੰ ਇਹਨੂੰ ਕੀ ਕਹਿਣਾ ਹੈ? ਤਾਂ ਉਹ ਕਹਿੰਦਾ ਵੀ ਮੈਂ ਇਹਨੂੰ ਰੰਗਣਾ ਕਹਿਣਾ ਹੈ, ਵੀ ਮੇਰੀ ਮਾਂ ਨੇ ਦੱਸਿਆ ਸੀ ਵੀ ਇਹ ਬਹੁਤ ਪੁਰਾਣਾ ਹੈ ਤੇ ਬਹੁਤ ਪੀੜ੍ਹੀਆਂ ਲੰਘ ਗਈਆਂ ਇਹਨੂੰ ਆਪਣੇ ਘਰੇ ਪਏ ਨੂੰ, ਹੈ ਪੁਰਾਣਾ ਪਰ ਇਹ ਮਜ਼ਬੂਤ ਬਹੁਤ ਹੈ। ਇਹ ਗੱਲ ਕਹਿ ਕੇ ਉਹਨੇ ਸਾਰਾ ਹੱਥ ਆਪਦਾ ਉਹ ਘੜੇ ਤੇ ਮਾਰਿਆ ਤੇ ਸੇਠ ਕਹਿੰਦਾ ਵੀ ਕਿੰਨੇ ਪੈਸੇ ਲਏਗਾ ਇਹਦੇ? ਤਾਂ ਉਹ ਨੱਥੂ ਕਹਿੰਦਾ ਵੀ ਇਹਦਾ ਤਾਂ ਮੈਂ ਸੌ ਰੁਪਈਆ ਲਊਂਗਾ। ਇਹ ਸੁਣ ਕੇ ਜਿਹੜਾ ਉਹ ਸੇਠ ਸੀ ਉਹਨੂੰ ਲੱਗਿਆ ਵੀ ਆਹ ਤਾਂ ਫੇਰ ਬਣ ਗਈ ਗੱਲ, ਤਾਂ ਉਹਨੇ ਭਾਅ ਘਟਾਉਣ ਦੇ ਮਾਰੇ ਨੇ ਉਹਨੂੰ ਕਹਿੰਦਾ ਵੀ ਇਹ ਤਾਂ ਜ਼ਿਆਦੇ ਹੈ, ਵੀ ਕੋਈ ਹੋਰ ਬੰਦਾ ਲੱਭ ਲਾ ਗ੍ਰਾਹਕ ਜਿਹੜਾ ਇਹਨੂੰ ਖਰੀਦ ਲਏ, ਵੀ ਮੈਂ ਤਾਂ ਨਹੀਂ ਇੰਨੇ ਪੈਸੇ ਦੇ ਸਕਦਾ। ਤਾਂ ਉਹ ਮੂਹਰੋਂ ਜਿਹੜਾ ਬੰਦਾ ਸੀ ਨੱਥੂ, ਉਹ ਕਹਿੰਦਾ ਵੀ ਨਹੀਂ ਨਹੀਂ ਤੁਸੀਂ ਐਂ ਨਾ ਕਰੋ, ਵੀ ਤੁਸੀਂ ਚੰਗੇ ਬੰਦੇ ਹੋ, ਆਪਣਾ ਪਿਛਲੀ ਵਾਰੀ ਵੀ ਸੌਦਾ ਬਣ ਗਿਆ ਸੀ, ਵੀ ਤੁਸੀਂ ਆਪਦਾ ਭਾਅ ਦੱਸੋ ਜਿਹੜਾ ਇਹ 'ਤੇ ਲਾਉਣੇ ਹੋ। ਤਾਂ ਉਹ ਜਿਹੜਾ ਸੇਠ ਸੀ ਉਹ ਪੂਰਾ ਹਿੱਕ ਤਾਣ ਕੇ ਕਹਿੰਦਾ ਵੀ ਮੈਂ ਤਾਂ ਤੈਨੂੰ ਰੁਪਈਏ ਅੱਸੀ ਦੇਊਂ ਇਹਦੇ, ਵੀ ਜੇ ਇਦੋਂ ਵੱਧ ਲੈਣੇ ਆ ਇੱਥੇ ਪਿੰਡ 'ਚ ਹੋਰ ਬੰਦਾ ਲੱਭ ਲੈ। ਉਹ ਭਾਈ ਚੁੱਪ ਜੇ ਕਰ ਗਿਆ ਪਹਿਲਾਂ ਤਾਂ ਨੱਥੂ, ਤੇ ਫਿਰ ਉਹਨੇ ਜਿਹੜਾ ਉਹ ਘੜਾ ਸੀ ਚੱਕ ਕੇ ਬਰਾਂਡੇ ਦੇ ਵਿੱਚ ਰੱਖਤਾ ਤੇ ਆਪ ਹੱਥ ਕਰ ਲਿਆ ਉਹਦੇ ਮੂਹਰੇ, ਕਹਿੰਦਾ ਵੀ ਚੱਲ ਦੇ ਜਿੰਨੇ ਦਿਨ ਹੈ। ਤਾਂ ਜਿਹੜਾ ਉਹ ਚੰਪਕ ਲਾਲ ਸੇਠ ਸੀਗਾ ਉਹਨੇ ਗਿਣ ਕੇ ਉਹਨੂੰ ਅੱਸੀ ਰੁਪਈਏ ਦੇ ਤੇ ਤੇ ਉਹਨੂੰ ਫੇਰ ਕਿਹਾ, ਕਹਿੰਦਾ ਇਹੋ ਜਿਹੇ ਸੌਦੇ ਵੀ ਹੋਰ ਵੀ ਹੁੰਦੇ ਆ ਤਾਂ ਮੇਰੇ ਨਾਲ ਕਰ ਜਿਆ ਕਰ ਆ ਕੇ, ਵੀ ਕੋਈ ਗੱਲ ਨਹੀਂ, ਰੁਪਈਏ ਤੈਨੂੰ ਗਿਣ ਕੇ ਦੇਖ ਨਗਦ ਦਿੰਨਾ ਮੈਂ। ਉਹ ਕਹਿੰਦਾ ਵੀ ਸਾਹਿਬ ਕੋਈ ਗੱਲ ਨਹੀਂ, ਵੀ ਜਦੋਂ ਵੀ ਕਿਤੇ ਇੱਧਰ ਗੇੜਾ ਲੱਗਿਆ ਵੀ ਆਊਂਗਾ ਮੈਂ। ਤਾਂ ਇਹ ਗੱਲ ਕਰਕੇ ਉਹ ਦੁਬਾਰੇ ਭਾਈ ਨੰਦੂ ਸੀ ਜਿਹੜਾ ਉਹ ਚੱਲਦਾ ਬਣਿਆ। ਤੇ ਇੱਧਰ ਜਿਹੜਾ ਸੇਠ ਸੀ ਉਹਨੇ ਸਾਰੀ ਕਹਾਣੀ ਆਪਦੀ ਘਰ ਵਾਲੀ ਨੂੰ ਫੇਰ ਸੁਣਾਈ ਤੇ ਕਹਿੰਦਾ ਵੀ ਮੂਰਖ ਜਿਹਾ ਬੰਦਾ ਸੀ, ਘੱਟੋ ਘੱਟ ਹਜ਼ਾਰ ਰੁਪਈਏ ਦਾ ਇਹ ਜਿਹੜੇ ਹਿਸਾਬ ਨਾਲ ਭਾਰੀ ਹੈ, ਵੀ ਦੇ ਗਿਆ ਅੱਸੀ ਰੁਪਈਆਂ ਦਾ ਤੇ ਰੇਟ ਵੀ ਸੌ ਮੰਗਿਆ ਇਹਦਾ। ਤਾਂ ਇਹ ਗੱਲ ਸੁਣ ਕੇ ਉਹਦੀ ਘਰ ਵਾਲੀ ਫੇਰ ਬਹੁਤ ਹੱਸੀ ਤੇ ਉਹਦੀ ਘਰ ਵਾਲੀ ਵੀ ਵਾਰੀ-ਵਾਰੀ ਉਹ ਘੜਾ ਚੱਕ ਕੇ ਦੇਖਦੀ ਤੇ ਉਹਦਾ ਭਾਰ ਦੇਖ ਕੇ ਤੇ ਉਹਦੀ ਬਣਾਵਟ ਦੇਖ ਕੇ ਹੈਰਾਨ ਹੋ ਜਾਂਦੀ ਵੀ ਇੰਨਾ ਵਧੀਆ ਇਹ, ਵੀ ਕਮਲਾ ਬੰਦਾ ਹੀ ਸੀਗਾ ਕੋਈ, ਵੀ ਕੌਡੀਆਂ ਦੇ ਭਾਅ ਦੇ ਗਿਆ ਮੋਤੀਆਂ ਵਰਗਾ ਘੜਾ। ਤੇ ਉਹ ਸੇਠ ਭਾਈ ਫੇਰ ਜਦੋਂ ਜਾਂਦਾ ਦੁਕਾਨ ਤੇ ਬਰਾਂਡੇ 'ਚ ਬੈਠਾ ਹੁੰਦਾ ਤਾਂ ਉਸੇ ਨੂੰ ਹੀ ਉਡੀਕੀ ਜਾਂਦਾ ਵੀ ਕਦੇ ਮੁੜ ਕੇ ਆਊਗਾ, ਵੀ ਕਦੇ ਉਹਦੀ ਬਾਤ ਸੁਣੂਗੀ। ਸੇਠ ਨੂੰ ਇਹ ਹੁੰਦਾ ਵੀ ਦੋ ਰੁਪਈਆਂ ਦਾ ਵੱਧ ਫਾਇਦਾ ਹੋ ਜਾਊਗਾ ਜੇ ਆ ਜੇ। ਤਾਂ ਉਹ ਉਡੀਕਦਾ ਰਹਿੰਦਾ ਹੁਣ ਉਹਨੂੰ, ਕਿਉਂਕਿ ਜਿਹਨੇ ਵੀ ਉਹ ਘੜਾ ਦੇਖਿਆ ਸੀ ਆਂਢ ਗੁਆਂਢ 'ਚ ਹੋਰ, ਤੇ ਉਹ ਬਹੁਤ ਖੁਸ਼ ਹੁੰਦਾ ਵੀ ਤੂੰ ਬਹੁਤ ਮੁਨਾਫੇ ਵਾਲਾ ਕੰਮ ਕੀਤਾ ਹੈ। ਤੇ ਹਾਲੇ ਉਹ ਜਿਹੜਾ ਘੜਾ ਸੀ ਉਹਨੂੰ ਖਰੀਦੇ ਨੂੰ ਸੱਤ ਕੁ ਦਿਨ ਹੀ ਹੋਏ ਸੀ ਤੇ ਉਹਨੂੰ ਫੇਰ ਉਹ ਨੱਥੂ ਆਉਂਦਾ ਦਿਖਾਈ ਦਿੱਤਾ ਤੇ ਨਾਲ ਦੀ ਨਾਲ ਉਹ ਹੋਕਾ ਲਾਉਂਦਾ ਹੁੰਦਾ ਸੀ ਵੀ ਲਪੋਸ ਲੈ ਲਓ, ਲਪੋਸ ਲੈ ਲਓ, ਕੋਈ ਕੋਈ ਮੇਰੇ ਅਨਮੋਲ ਲਪੋਸ ਖਰੀਦੂਗਾ। ਤਾਂ ਜਿਹੜਾ ਚੰਪਕ ਲਾਲ ਸੀ ਉਹਨੂੰ ਜਦੋਂ ਆਵਾਜ਼ ਸੁਣੀ ਤਾਂ ਉੱਥੇ ਹੀ ਬੈਠਾ ਸੀ ਤੇ ਉਹ ਜਿਹੜਾ ਨੱਥੂ ਸੀ ਉਹ ਵੀ ਆਪ ਹੀ ਆ ਕੇ ਉੱਥੇ ਬੈਠ ਗਿਆ ਤੇ ਉਹਨੇ ਦੇਖ ਲਿਆ ਵੀ ਇਹ ਉਡੀਕੀ ਜਾਂਦਾ ਤੇ ਰਾਹ 'ਚ ਹੀ ਬੈਠਾ ਹੈ। ਤੇ ਆ ਕੇ ਜਦੋਂ ਲਵੇ ਬੈਠਿਆ, ਉਹ ਸੇਠ ਕਹਿੰਦਾ ਵੀ ਐਤਕੀ ਮੇਰੇ ਵਾਸਤੇ ਕੀ ਲੈ ਕੇ ਆਇਆ ਹੈ, ਵੀ ਖਰੀਦ ਲੂੰਗਾ ਮੈਂ। ਉਹ ਕਹਿੰਦਾ ਐਤਕੀ ਤਾਂ ਮੈਂ ਲਪੋਸ ਲੈ ਕੇ ਆਇਆ। ਤਾਂ ਇਹ ਗੱਲ ਸੁਣ ਕੇ ਉਹ ਸੇਠ ਕਹਿੰਦਾ ਵੀ ਇਹ ਲਪੋਸ ਹੁੰਦਾ ਕੀ ਹੈ, ਮੈਨੂੰ ਵੀ ਦਿਖਾ। ਤੇ ਐਂ ਭਈ ਉਹਨੇ ਆਪਦੇ ਬੋਝੇ ਚੋਂ ਇੱਕ ਚਮੜੇ ਦੀ ਪੋਟਲੀ ਕੱਢੀ ਤੇ ਨਾਲ ਹੀ ਉਹ ਕਹਿੰਦਾ ਜਾਂਦਾ ਹੈ, ਕਹਿੰਦਾ ਇਹੋ ਜਿਹੇ ਲਪੋਸ ਤਾਂ ਤੁਸੀਂ ਜ਼ਿੰਦਗੀ 'ਚ ਕਦੇ ਦੇਖੇ ਨਹੀਂ ਹੋਣੇ, ਵੀ ਬਾਹਲੇ ਅਨਮੋਲ ਨੇ। ਤੇ ਕੱਢ ਕੇ ਭਾਈ ਉਹਨੇ ਉਹ ਪੋਟਲੀ ਉਹਦੇ 'ਚੋਂ ਹੀਰੇ ਢੇਰੀ ਕਰਤੇ ਉਹਦੇ ਸਾਹਮਣੇ ਤੇ ਉਹ ਲਿਸ਼ਕਣਾ ਢੇਰ ਹੀਰਿਆਂ ਦਾ ਦੇਖ ਕੇ ਜਿਹੜਾ ਉਹ ਸੇਠ ਸੀ ਉਹ ਤਾਂ ਹੈਰਾਨ ਰਹਿ ਗਿਆ ਤੇ ਗਿਣ ਕੇ ਦੇਖੇ ਕੁੱਲ ਬਾਈ ਹੀਰੇ, ਕੁਛ ਤਾਂ ਜਮੀ ਬਰੀਕ ਬਰੀਕ ਤੇ ਕੁਛ ਕਹਿ ਲਈਏ ਜਿਵੇਂ ਕੰਚ ਦੀਆਂ ਗੋਲੀਆਂ ਹੁੰਦੀਆਂ ਸੀ ਓਡੇ ਓਡੇ, ਤੇ ਕੁਛ ਮਟਰ ਦੇ ਦਾਣਿਆਂ ਜਿੱਡੇ ਜਿੱਡੇ। ਤੇ ਜਿਹੜਾ ਉਹ ਸੇਠ ਸੀ ਉਹਨੂੰ ਤਾਂ ਭਾਈ ਤੇਹ ਲੱਗਿਆ ਹੀ ਦੇਖ ਕੇ ਤੇ ਮੂੰਹ ਸੁੱਕੇ ਸੇਠ ਦਾ। ਤੇ ਸੇਠ ਪੂਰਾ ਭਈ ਉਤਾਵਲਾ ਹੋ ਕੇ ਉਹ ਕਹਿੰਦਾ, ਭਾਅ ਦੱਸ ਇਹਨਾਂ ਦਾ ਕੀ ਹੈ? ਤਾਂ ਉਹ ਨੱਥੂ ਉਹਨੂੰ ਕਹਿੰਦਾ ਵੀ ਇਹਨਾਂ ਦਾ ਦਸ ਲੱਖ ਰੁਪਈਆ ਲਊਂਗਾ। ਤਾਂ ਉਹ ਸੇਠ ਕਹਿੰਦਾ ਸੁਣ ਕੇ ਵੀ ਦਸ ਲੱਖ ਤਾਂ ਬਾਹਲਾ ਹੈ। ਤੇ ਇਹ ਗੱਲ ਹਾਲੇ ਸੇਠ ਨੇ ਕਹੀ ਹੋਈ ਸੀ। ਉਹ ਕਹਿੰਦਾ ਵੀ ਨਹੀਂ, ਦਸ ਲੱਖ ਤੋਂ ਘੱਟ ਤਾਂ ਮੈਂ ਰੁਪਈਆ ਨਹੀਂ ਲੈਂਦਾ। ਕਿਉਂ? ਬਹੁਤ ਅਨਮੋਲ ਲਪੋਸ ਨੇ ਇਹ, ਵੀ ਇੱਕ ਇਹ ਇਕੱਲੇ ਮੇਰੇ ਨਹੀਂ ਹੈਗੇ, ਜੇ ਮੇਰੇ ਇਕੱਲੇ ਦੇ ਹੋਣ ਮੈਂ ਭਾਅ ਵੀ ਘਟਾ ਲਾਂ, ਇਹ ਤਾਂ ਸਾਡੇ ਸਾਰੇ ਕਬੀਲੇ ਦੇ ਨੇ ਤੇ ਸਾਰਿਆਂ ਨੂੰ ਜਾ ਕੇ ਮੈਂ ਵਾਪਸ ਇਹਦਾ ਹਿਸਾਬ ਕਿਤਾਬ ਵੀ ਦੇਣਾ ਹੈ। ਤੇ ਇਹ ਗੱਲ ਸੁਣ ਕੇ ਬਈ ਜਿਹੜਾ ਉਹ ਸੇਠ ਸੀ, ਉਹਦੇ ਦਿਮਾਗ 'ਚ ਤਾਂ ਹੋਰ ਹੀ ਗੱਲਾਂ ਚੱਲਣ। ਉਹ ਸੋਚਣ ਲੱਗਿਆ ਵੀ ਇਹਨਾਂ ਨੂੰ ਜੰਗਲ ਦਾ ਸਾਰਾ ਪਤਾ ਜਿਹੜੇ ਆਦੀਵਾਸੀ ਨੇ, ਵੀ ਹੋ ਸਕਦਾ ਇਹਨਾਂ ਨੂੰ ਹੀਰੇ ਦੀ ਖਾਨ ਪਤਾ ਹੋਵੇ, ਵੀ ਇਹ ਤਾਂ ਚੱਪਾ ਚੱਪਾ ਜਾਣਦੇ ਨੇ ਸਾਰੇ ਜੰਗਲ ਦਾ, ਤੇ ਹੋ ਸਕਦਾ ਹੈ ਵੀ ਕਈ ਵਰ੍ਹਿਆਂ ਤੋਂ ਇਹ ਜਿਹੜੀ ਇਹ ਦੌਲਤ ਹੈ ਇਹਨੂੰ ਜਮ੍ਹਾਂ ਕਰੀ ਜਾਂਦੇ ਹੋਣ ਵੀ ਇਕੱਠੇ ਵੇਚਾਂਗੇ। ਫਿਰ ਉਹਨੇ ਮਨ ਹੀ ਮਨ 'ਚ ਉਹ ਹੱਸਿਆ ਵੀ ਵੀ ਇਹ ਮੂਰਖ ਜਿਵੇਂ ਤਿੱਤਰ ਵੇਚ ਕੇ ਗਿਆ ਸੀ ਜਾਂ ਉਹ ਕਹਿੰਦੀ ਪਿੱਤਲ ਦਾ ਘੜਾ ਵੇਚ ਕੇ ਗਿਆ ਸੀ, ਵੀ ਉਹਨਾਂ ਵਾਲਾ ਰੇਟ ਹੀ ਭਾਅ ਉਹੀ ਮੰਗੀ ਜਾਂਦਾ ਹੈ, ਵੀ ਭਾਅ ਦਾ ਤਾਂ ਇਹਨੂੰ ਪਤਾ ਹੀ ਨਹੀਂ ਵੀ ਕਿਹੜੀ ਚੀਜ਼ ਕਿੰਨੇ ਦੀ ਹੈ। ਵੀ ਜਿਹੜਾ ਬੰਦਾ ਹਜ਼ਾਰ ਰੁਪਈਏ ਦਾ ਘੜਾ ਅੱਸੀ ਰੁਪਈਆਂ ਦਾ ਦੇ ਸਕਦਾ ਹੈ, ਵੀ ਫਿਰ ਇਸ ਹਿਸਾਬ ਨਾਲ ਤਾਂ ਜਿਹੜੇ ਹਿਸਾਬ ਨਾਲ ਇਹ ਦਸ ਲੱਖ ਮੰਗਦਾ ਹੈ, ਵੀ ਇਹਨਾਂ ਦੀ ਕੀਮਤ ਤਾਂ ਘੱਟੋ ਘੱਟ ਦਸ ਕਰੋੜ ਹੋਊਗੀ। ਤੇ ਇਹ ਸੋਚਦੇ ਸੋਚਦੇ ਤਾਂ ਉਹਦੀਆਂ ਅੱਖਾਂ 'ਚ ਚੌਂਕ ਆ ਗਈ ਤੇ ਸਿਰ ਨੂੰ ਚੱਕਰ ਆਉਣ ਉਹਦੇ। ਤੇ ਐਂ ਕਰਦੇ ਕਰਦੇ ਉਹ ਕਹਿੰਦਾ, ਠੀਕ ਆ ਕੋਈ ਨਾ, ਵੀ ਤੇਰਾ ਭਾਅ ਤੂੰ ਇਹੀ ਲੈ ਲਈ, ਵੀ ਪਰ ਲਪੋਸ ਖਰੀਦਣ ਵਾਸਤੇ ਹਾਲੇ ਮੈਨੂੰ ਥੋੜ੍ਹਾ ਜਿਹਾ ਸਮਾਂ ਦੇ, ਵੀ ਕੁਛ ਪੈਸੇ ਇਕੱਠੇ ਕਰਨੇ ਪੈਣਗੇ। ਤੇ ਉਹ ਜਿਹੜਾ ਨੱਥੂ ਸੀ ਉਹ ਕਹਿੰਦਾ, ਕੋਈ ਗੱਲ ਨਹੀਂ ਜੀ, ਤੁਹਾਡੇ ਵਰਗਾ ਦਿਆਲੂ ਆਦਮੀ ਨਹੀਂ ਮੈਨੂੰ ਮਿਲਣਾ ਕਿਤੇ, ਤੇ ਅੱਜ ਤੁਸੀਂ ਕਰ ਲਓ, ਕੋਈ ਨਹੀਂ ਸਮਾਂ ਲਓ, ਵੀ ਅੱਜ ਮੈਂ ਆਪਦੀ ਘਰ ਵਾਲੀ ਦੇ ਮਾਮੇ ਦੇ ਘਰੇ ਮਿਲ ਕੇ ਆਉਣਾ, ਵੀ ਸ਼ਾਮ ਨੂੰ ਇੱਥੋਂ ਦੀ ਵੀ ਲੰਘੂਗਾ। ਤੇ ਉਸੇ ਦਿਨ ਹੀ ਭਾਈ ਜਿਹੜਾ ਉਹ ਸੇਠ ਸੀ ਉਹਨੇ ਆਪਦਾ ਜਿੰਨਾ ਵੀ ਸਮਾਨ ਸੀ ਦੁਕਾਨ ਤੇ ਉਹ ਵੇਚਤਾ, ਤੇ ਜਿੰਨੀ ਜਮ੍ਹਾਂ ਪੂੰਜੀ ਪਈ ਸੀ ਤੇ ਘਰ ਵਾਲੀ ਦੇ ਗਹਿਣੇ, ਉਹਦੇ ਮੁੜਨ ਤੱਕ ਸਭ ਕੁਛ ਵੇਚ ਵੱਟ ਕੇ ਇਕੱਠਾ ਕਰ ਰੱਖਿਆ ਸੀ, ਤੇ ਰੁਪਈਆ ਵੀ ਦਸ ਲੱਖ ਤਿਆਰ ਕਰੀ ਖੜਾ ਸੀ। ਤੇ ਇੰਨੇ ਨੂੰ ਭਾਈ ਜਦੋਂ ਸ਼ਾਮ ਹੋਈ ਤੇ ਉਹ ਨੱਥੂ ਮੁੜ ਕੇ ਆਇਆ, ਉਹਦੇ ਭਾਈ ਹੀਰੇ ਚੌਂਕਣ, ਉਧਰੋਂ ਤਾਂ ਦੀਵੇ ਦੀ ਲੋ ਪਵੇ ਤੇ ਉਹਦੇ ਸਾਹਮਣੇ ਜਦੋਂ ਉਹ ਕੱਢ ਕੇ ਫੇਰ ਦਿਖਾਏ ਉਹਨੇ, ਲਿਸ਼ਕਾਂ ਮਾਰਨ। ਤੇ ਜਿੰਨੀ ਕੁ ਸੇਠ ਨੂੰ ਪਰਖ ਸੀ ਓਨਾ ਕੁ ਉਹਨੇ ਵੀ ਠੋਕ ਵਜਾ ਕੇ ਦੇਖਿਆ ਤੇ ਪੂਰੀ ਪਰਖ ਕੀਤੀ। ਤੇ ਉਦੋਂ ਬਾਅਦ ਉਹਦੇ ਦਿਮਾਗ 'ਚ ਤਾਂ ਇਹ ਖਿਆਲ ਆਵੇ ਵੀ ਕਿਸੇ ਜੌਹਰੀ ਤੋਂ ਪਰਖ ਕਰਾ ਲਾਂ, ਤੇ ਨਾਲ ਦੀ ਨਾਲ ਸੋਚੇ ਵੀ ਜੇ ਉਹਨੂੰ ਰੇਟ ਦਾ ਪਤਾ ਲੱਗ ਗਿਆ ਵੀ ਇੰਨਾ ਘੱਟ ਭਾਅ ਗਾ, ਵੀ ਉਹ ਬੇਈਮਾਨ ਹੋ ਜੂ, ਵੀ ਉਦੋਂ ਬਾਅਦ ਹੀ ਜਾਵਾਂਗੇ। ਇਹ ਗੱਲ ਸੋਚ ਕੇ ਉਹਨੇ ਆਪਦੇ ਆਪ ਨੂੰ ਰੋਕ ਲਿਆ ਵੀ ਕਿਤੇ ਨਹੀਂ ਲੈ ਕੇ ਜਾਂਦੇ, ਨਾ ਆਪਾਂ ਦੱਸੀਏ ਕਿਸੇ ਨੂੰ। ਤੇ ਉਦੋਂ ਬਾਅਦ ਜਿਹੜੇ ਉਹ ਪੈਸੇ ਉਹਨੇ ਇਕੱਠੇ ਕੀਤੇ ਸੀ ਦਸ ਲੱਖ, ਉਹ ਉਹਨੂੰ ਫੜਾ ਤੇ ਨੱਥੂ ਨੂੰ, ਤੇ ਬਾਈ ਦੇ ਬਾਈ ਗਿਣ ਕੇ ਸਾਰੇ ਹੀਰੇ ਉਹਨੇ ਫੜ ਲਏ ਸੇਠ ਨੇ। ਤੇ ਉਹਨੇ ਫੜ ਕੇ ਪੈਸੇ ਇੱਕ ਕੱਪੜੇ 'ਚ ਬੰਨ੍ਹ ਲਏ ਤੇ ਜਿਹੜੀ ਉਹਦੇ ਮੋਢੇ ਤੇ ਕਹਾਰੀ ਸੀ ਉਹ 'ਚ ਟੰਗ ਲਏ, ਤੇ ਕਰਕੇ ਦੁਆ ਸਲਾਮ ਉਹ ਤਾਂ ਆਪਦਾ ਜੰਗਲ ਕੰਨੀ ਨੂੰ ਤੁਰ ਪਿਆ। ਤੇ ਹੌਲੀ ਹੌਲੀ ਅੱਖੋਂ ਪਰੋਖੇ ਹੋਇਆ ਜਦੋਂ ਸੇਠ ਇੱਧਰ ਘਰੇ ਬੈਠਾ, ਜਦੋਂ ਹੀਰਿਆਂ ਦੀ ਚਮਕ ਦੇਖੇ, ਬਸ ਅੰਦਰੋਂ ਅੰਦਰੀ ਖੁਸ਼ੀ ਹੋਈ ਜਾਵੇ ਤੇ ਇੰਨਾ ਨਸ਼ਾ ਹੋਇਆ ਉਹ ਚੀਜ਼ ਦਾ, ਉਹਦੀ ਮਾਰ ਉਹਨੂੰ ਸਾਰੀ ਰਾਤ ਨੀਂਦ ਹੀ ਨਹੀਂ ਆਈ। ਬਸ ਅੰਦਰੋਂ ਅੰਦਰੀ ਉਹਦੇ ਖੁਸ਼ੀ ਹੋਈ ਹੋਈ ਜਾਵੇ, ਉੱਠੀ ਜਾਵੇ ਤੇ ਕੁੱਤ-ਕੁੱਤੀਆਂ ਉੱਠਣ। ਤੇ ਪਾਸੇ ਲੈਂਦਾ ਲੈਂਦਾ ਸੋਚੀ ਗਿਆ ਵੀ ਕੱਲ੍ਹ ਨੂੰ ਜਦੋਂ ਜਾ ਕੇ ਬਾਜ਼ਾਰ ਇਹਨਾਂ ਨੂੰ ਵੇਚੂੰਗਾ ਵੀ ਜ਼ਿੰਦਗੀ ਉਹ ਬਦਲ ਜੂਗੀ ਤੇ ਕਿੱਡੀ ਦੌਲਤ ਦਾ ਮੈਂ ਮਾਲਕ ਬਣ ਜੂੰਗਾ, ਵੀ ਸਾਰੇ ਇਲਾਕੇ 'ਚੋਂ ਅਮੀਰ ਹੋ ਜੂੰਗਾ। ਤੇ ਉਡੀਕਦੇ ਉਡੀਕਦੇ ਜਦੋਂ ਦਿਨ ਚੜ੍ਹਿਆ ਤਾਂ ਦੱਸ ਕੇ ਆਪਦੀ ਘਰ ਵਾਲੀ ਨੂੰ ਉਹਦਾ ਸ਼ਹਿਰ ਕੰਨੀ ਨੂੰ ਤੁਰ ਪਿਆ ਤੇ ਤੁਰਦਾ ਤੁਰਦਾ ਇੱਕ ਜੌਹਰੀ ਦੀ ਦੁਕਾਨ ਤੇ ਪਹੁੰਚ ਗਿਆ। ਤੇ ਜਿਹੜਾ ਉਹ ਜੌਹਰੀ ਸੀ ਉਹ ਸੇਠ ਨੂੰ ਪਹਿਲਾਂ ਹੀ ਜਾਣਦਾ ਸੀ ਤੇ ਆਉਂਦਾ ਦੇਖ ਕੇ ਉਹ ਸੇਠ ਨੂੰ ਕਹਿੰਦਾ ਵੀ ਦੱਸੋ ਸੇਠ ਜੀ, ਕਿਵੇਂ ਆਉਣੇ ਹੋਏ? ਤੇ ਹੌਲੀ ਕੁ ਦਿਨੇ ਉਹ ਸੇਠ ਕਹਿੰਦਾ ਵੀ ਬਾਹਲਾ ਜ਼ਰੂਰੀ ਕੰਮ ਆਇਆ। ਤੇ ਇਹ ਗੱਲ ਕਹਿ ਕੇ ਸਾਰੀ ਦੱਸ ਕੇ ਉਹ ਕਹਿੰਦਾ ਵੀ ਆਹ ਹੀਰੇ ਫੜੋ ਤੇ ਇਹਨਾਂ ਦੀ ਜਾਂਚ ਕਰਾਉਣੀ ਹੈ। ਤੇ ਜਿਹੜਾ ਉਹ ਜੌਹਰੀ ਸੀ ਉਹਨੇ ਦੇਖਣ ਸਾਰ ਹੀ ਪਰਖ ਤਾਂ ਕਰ ਲਈ, ਪਰ ਫੇਰ ਵੀ ਉਹਦੇ ਸਾਹਮਣੇ ਪਰਖ ਕਰਦਾ ਕਰਦਾ ਸਿਰ ਹਿਲਾਉਂਦਾ ਕਹਿੰਦਾ ਵੀ ਇਹ ਚਮਕਦੇ ਤਾਂ ਬਹੁਤ ਹੈ, ਪਰ ਹੈਗਾ ਇਹ ਕੰਚ ਹੀ ਹੈ, ਇਸ ਤਰ੍ਹਾਂ ਦੇ ਨਾਲ ਵੱਢਿਆ ਕੱਟਿਆ ਹੋਇਆ ਹੈ ਤੇ ਇਹਦੀ ਜਿਹੜੀ ਬਣਤਰ ਬਣਾਈ ਹੋਈ ਹੈ ਵੀ ਹੀਰੇ ਵਰਗੀ ਬਣਾਈ ਹੈ, ਵੀ ਇਹ ਲਿਸ਼ਕਦਾ ਹੈ ਕੰਚ। ਤੇ ਇਹ ਗੱਲ ਸੁਣ ਕੇ ਜਿਹੜਾ ਉਹ ਸੇਠ ਸੀ ਉਹਦੇ ਤਾਂ ਹੋਸ਼ ਉੱਡ ਗਏ ਤੇ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ। ਤੇ ਸਸਤੇ ਸੌਦੇ ਤੇ ਜਿਹੜਾ ਹੋਣ ਵਾਲਾ ਮੁਨਾਫਾ ਸੀ, ਉਹਦੀਆਂ ਜਿਹੜੀਆਂ ਸਕੀਮਾਂ ਸੀ, ਸਾਰੀਆਂ ਰੱਖੀਆਂ ਰਖਾਈਆਂ ਰਹਿ ਗਈਆਂ। ਉਹਨੇ ਤਾਂ ਸੋਚਿਆ ਸੀ ਵੀ ਜਿਹੜਾ ਉਹ ਆਦੀਵਾਸੀ ਆ ਜੰਗਲੀ, ਵੀ ਮੈਂ ਤਾਂ ਉਹਨੂੰ ਮੂਰਖ ਬਣਾਈ ਜਾਂਦਾ, ਪਰ ਜਿਹੜਾ ਉਹ ਨੱਥੂ ਸੀ ਉਹਨੇ ਤਾਂ ਸੇਠ ਦੇ ਉੱਤੇ ਜਾਲ ਪਾਇਆ ਸੀ। ਕਹਿੰਦੇ ਹੁੰਦੇ ਆ ਵੀ ਲਾਲਚ ਬੁਰੀ ਬਲਾ ਗੀ, ਤੇ ਇਹੀ ਚੀਜ਼ ਉਹ ਸੇਠ ਨਾਲ ਹੋਈ। ਤੇ ਇਹ ਭਾਈ ਛੱਤੀਸਗੜ੍ਹ ਦੀ ਲੋਕ ਕਥਾ ਗੀ ਤੇ ਹਾਲੇ ਤੱਕ ਲੋਕ ਇਹਨੂੰ ਸੁਣਾਉਂਦੇ ਤੁਰੇ ਆਉਂਦੇ ਨੇ ਜਿਉਂ-ਜਿਉਂ ਪੀੜ੍ਹੀਆਂ ਲੰਘੀ ਜਾਂਦੀਆਂ ਨੇ। ਇਹ ਕਹਾਣੀ ਭਾਈ ਸੁਣ ਕੇ ਕਿਵੇਂ ਲੱਗਿਆ ਇਹ ਵੀ ਦੱਸਿਓ, ਤੇ ਕਿਹੜੇ ਪਿੰਡੋਂ, ਕਿਹੜੇ ਸ਼ਹਿਰੋਂ ਤੇ ਕਿੱਥੋਂ ਸਾਨੂੰ ਦੇਖਦੇ ਹੋ ਇਹ ਵੀ ਦੱਸਿਓ ਕਮੈਂਟ ਕਰਕੇ। ਧੰਨਵਾਦ ਭਾਈ ਸਾਰਿਆਂ ਦਾ।